ਨਮਸਕਾਰ ਦੋਸਤੋ, ਕੀ ਹਾਲ ਚਾਲ ਨੇ? ਅੱਜ ਆਪਾਂ ਵੀਡੀਓ ਵਿੱਚ ਗੱਲ ਕਰਾਂਗੇ ਵਿਰਾਸਤ ਦੇ ਬਾਰੇ। ਪਹਿਲਾਂ ਇਸ ਵਿਸ਼ੇ ਉੱਪਰ ਵੀਡੀਓ ਬਣੀਆਂ ਹੋਈਆਂ ਨੇ ਦੋ ਤਿੰਨ, ਤੇ ਅੱਜ ਫਿਰ ਤੋਂ ਇੱਕ ਕੁਝ ਕੁ ਗੱਲਾਂ ਜੋ ਪੁਰਾਣੀਆਂ ਵੀਡੀਓ ਵਿੱਚ ਨਹੀਂ ਦੱਸੀਆਂ ਗਈਆਂ, ਉਸ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਾਂਗੇ। ਵਿਰਾਸਤ ਕੀ ਚੀਜ਼ ਹੁੰਦੀ ਹੈ? ਜਦੋਂ ਕਿਸੇ ਵਿਅਕਤੀ ਦੀ ਮੌਤ ਹੋ ਜਾਂਦੀ ਹੈ ਤਾਂ ਉਸ ਦੀ ਜਿਹੜੀ ਜ਼ਮੀਨ ਜਾਇਦਾਦ ਹੁੰਦੀ ਹੈ, ਉਸ ਦੇ ਕੁਦਰਤੀ ਵਾਰਸਾਂ ਦੇ ਨਾਮ ਜਿਹੜੀ ਚੜ੍ਹਾਉਣ ਨੂੰ ਵਿਰਾਸਤ ਕਿਹਾ ਜਾਂਦਾ ਜਾਂ ਵਿਰਾਸਤ ਦਾ ਇੰਤਕਾਲ ਕਿਹਾ ਜਾਂਦਾ ਹੈ। ਵਿਰਾਸਤ ਹੈ ਜਿਹੜੀ ਉਹ ਆਮ ਤੌਰ 'ਤੇ ਆਪਾਂ ਤਿੰਨ ਤਰੀਕਿਆਂ ਦੇ ਨਾਲ ਚੜ੍ਹਦੀ ਹੈ। ਇੱਕ ਤਾਂ ਹੁੰਦੀ ਹੈ ਸਧਾਰਨ ਵਿਰਾਸਤ ਹੋ ਗਈ, ਜਿਹੜੀ ਕਿਸੇ ਵਿਅਕਤੀ ਦੀ ਮੌਤ ਤੋਂ ਬਾਅਦ ਉਸਦੇ ਜਿੰਦਾ ਕਾਨੂੰਨੀ ਵਾਰਸਾਂ ਨੂੰ ਜਾਂਦੀ ਹੈ। ਦੂਜੀ ਹੋ ਗਈ ਰਜਿਸਟਰਡ ਵਸੀਅਤ ਰਾਹੀਂ ਵਿਰਾਸਤ। ਰਜਿਸਟਰਡ ਵਸੀਅਤ ਰਾਹੀਂ ਵਿਰਾਸਤ ਉਹ ਹੁੰਦੀ ਹੈ ਜਦੋਂ ਕੋਈ ਵਿਅਕਤੀ ਜਿਸ ਦੀ ਮੌਤ ਹੋ ਚੁੱਕੀ ਹੈ, ਉਹ ਜਿਉਂਦੇ ਜਾਗਦੇ ਕਿਸੇ ਵਿਅਕਤੀ, ਚਾਹੇ ਆਪਣੇ ਕਿਸੇ ਕੁਦਰਤੀ ਵਾਰਸ ਦੇ ਨਾਮ ਜਾਂ ਕਿਸੇ ਹੋਰ ਵਿਅਕਤੀ ਔਰਤ ਦੇ ਨਾਮ ਜਿਹੜਾ ਉਹ ਲਿਖ ਕੇ ਦੇ ਜਾਂਦਾ ਕਿ ਮੇਰੀ ਮੌਤ ਤੋਂ ਬਾਅਦ ਮੇਰੀ ਜ਼ਮੀਨ ਜਾਇਦਾਦ ਦਾ ਇਹ ਮਾਲਕ ਹੋਵੇਗਾ, ਤਾਂ ਫਿਰ ਉਸ ਦੀ ਮੌਤ ਤੋਂ ਬਾਅਦ ਜਿਹੜੀ ਉਹ ਜ਼ਮੀਨ ਜਾਇਦਾਦ ਦੀ ਵਿਰਾਸਤ ਹੈ ਉਸ ਵਿਅਕਤੀ ਦੇ ਨਾਮ ਹੀ ਚੜ੍ਹਦੀ ਹੈ। ਤੀਜੀ ਹੋ ਗਈ ਜੀ ਖਾਨਗੀ ਵਸੀਅਤ ਦੇ ਮੁਤਾਬਕ। ਰਜਿਸਟਰਡ ਵਸੀਅਤ ਕੀ ਹੁੰਦੀ ਹੈ? ਰਜਿਸਟਰਡ ਵਸੀਅਤ ਉਹ ਹੁੰਦੀ ਹੈ ਜਿਹੜੀ ਕੋਰਟ ਕਚਹਿਰੀ ਦੇ ਵਿੱਚ ਜਾ ਕੇ ਤਹਿਸੀਲਦਾਰ ਦੇ ਸਾਹਮਣੇ ਕਰਾਈ ਜਾਂਦੀ ਹੈ। ਖਾਨਗੀ ਵਸੀਅਤ ਉਹ ਹੁੰਦੀ ਹੈ, ਇਹ ਬਿਲਕੁਲ ਇਹਦੀ ਵਰਡਿੰਗ ਹੈ ਜਾਂ ਜੋ ਵੀ ਕੁਛ ਇਸ 'ਚ ਲਿਖਦੇ ਹੈ ਉਹੀ ਚੀਜ਼ ਹੁੰਦੀ ਹੈ, ਪਰ ਇਹ ਘਰੇ ਬਹਿ ਕੇ ਹੀ ਲਿਖੀ ਜਾਂਦੀ ਹੈ। ਇਹ ਵੀ ਜਿਉਂਦੇ ਜਾਗਦੇ ਜਿਹੜਾ ਵਿਅਕਤੀ ਘਰੇ ਪਿੰਡ ਦੇ ਕਿਸੇ ਮੋਹਤਬਰ ਵਿਅਕਤੀ, ਸਰਪੰਚ, ਮੈਂਬਰ, ਪੰਚ ਤੋਂ ਲਿਖਵਾ ਲੈਂਦਾ ਹੈ ਅਤੇ ਉਸ ਤੋਂ ਹੀ ਮੌਤ ਤੋਂ ਬਾਅਦ ਜੋ ਵੀ ਖਾਨਗੀ ਵਸੀਅਤ ਦੇ ਵਿੱਚ ਲਿਖਿਆ ਹੁੰਦਾ ਹੈ ਕਿ ਉਸਦੀ ਜ਼ਮੀਨ ਜਾਇਦਾਦ ਦਾ ਮਾਲਕ ਕੌਣ ਹੋਵੇਗਾ, ਉਸ ਦੇ ਨਾਮ ਹੀ ਜਿਹੜੀ ਉਸਦੀ ਜ਼ਮੀਨ ਜਾਇਦਾਦ ਦਾ ਇੰਤਕਾਲ ਬਾਅਦ ਵਿੱਚ ਹੋ ਜਾਂਦਾ ਹੈ। ਹੁਣ ਜੇਕਰ ਸਧਾਰਨ ਵਿਰਾਸਤ ਦੀ ਗੱਲ ਕਰੀਏ ਕਿ ਆਪਾਂ ਜੇਕਰ ਸਧਾਰਨ ਵਿਰਾਸਤ ਚੜ੍ਹਾਉਣੀ ਹੋਵੇ ਤਾਂ ਸਾਨੂੰ ਕੀ ਕਰਨਾ ਪੈਂਦਾ ਹੈ? ਸਧਾਰਨ ਵਿਰਾਸਤ ਚੜ੍ਹਾਉਣ ਦੇ ਲਈ ਸਾਨੂੰ ਕੀ ਕਰਨਾ ਹੋਵੇਗਾ? ਜਿਸ ਵਿਅਕਤੀ ਦੀ ਮੌਤ ਹੋਈ ਹੈ, ਉਸ ਦਾ ਕੋਈ ਵੀ ਇੱਕ ਕੁਦਰਤੀ ਵਾਰਸ ਦੇ ਵੱਲੋਂ ਜਿਹੜਾ ਆਪਣਾ ਐਪਲੀਕੇਸ਼ਨ ਜਿਹੜਾ ਉਹ ਸੰਬੰਧਿਤ ਆਪਣੇ ਪਟਵਾਰੀ ਨੂੰ ਦੇ ਸਕਦਾ ਹੈ। ਜੋ ਵੀ ਤੁਹਾਡੇ ਪਿੰਡ ਜਾਂ ਸ਼ਹਿਰ ਨੂੰ ਪਟਵਾਰੀ ਪੈਂਦਾ ਹੈ, ਉਹ ਸੈਲਫ ਡਿਕਲੇਰੇਸ਼ਨ ਜਾਂ ਐਫੀਡੈਵਿਟ ਅਸਟਾਮ ਰਾਹੀਂ ਜਿਹੜੀ ਵਿਰਾਸਤ ਚੜ੍ਹਵਾ ਸਕਦਾ ਹੈ। ਅਲੱਗ-ਅਲੱਗ ਪ੍ਰੋਸੈਸ ਅਲੱਗ-ਅਲੱਗ ਤਹਿਸੀਲਾਂ ਦੇ, ਕਿਸੇ ਜਗ੍ਹਾ ਸੈਲਫ ਡਿਕਲੇਰੇਸ਼ਨ ਸਵੈ ਘੋਸ਼ਣਾ ਪੱਤਰ ਰਾਹੀਂ ਵਿਰਾਸਤ ਚੜ੍ਹ ਜਾਂਦੀ ਹੈ, ਕਿਸੇ ਜਗ੍ਹਾ ਜਿਹੜਾ ਐਫੀਡੈਵਿਟ ਰਾਹੀਂ ਵਿਰਾਸਤ ਚੜ੍ਹਦੀ ਹੈ, ਪਰੰਤੂ ਜਿਹੜੀ ਉਹਦੀ ਵਰਡਿੰਗ ਹੁੰਦੀ ਹੈ ਸੇਮ ਹੁੰਦੀ ਹੈ। ਉਹੀ ਗੱਲਾਂ ਜਿਹੜੀਆਂ ਸਵੈ ਘੋਸ਼ਣਾ ਵਿੱਚ ਲਿਖੀਆਂ ਜਾਂਦੀਆਂ, ਉਹੀ ਐਫੀਡੈਵਿਟ ਵਿੱਚ। ਸਵੈ ਘੋਸ਼ਣਾ ਵਿੱਚ ਕੀ ਫਰਕ ਹੁੰਦਾ? ਉਸ ਨਾਲ ਅਸਟਾਮ ਨਹੀਂ ਲੱਗਦਾ ਅਤੇ ਬਾਕੀ ਉਸ ਨੂੰ ਨੋਟਰੀ ਰਜਿਸਟਰਡ ਵਗੈਰਾ ਕਰਾਉਣ ਦੀ ਜ਼ਰੂਰਤ ਨਹੀਂ ਹੁੰਦੀ, ਕਿਉਂਕਿ ਉਹ ਖੁਦ ਵੱਲੋਂ ਕੀਤੀ ਹੋਈ ਇੱਕ ਘੋਸ਼ਣਾ ਹੁੰਦੀ ਹੈ। ਐਫੀਡੈਵਿਟ ਜਿਹੜਾ ਵਾਰਸ ਐਪਲੀਕੇਸ਼ਨ ਦੇਵੇਗਾ, ਉਸ ਦੇ ਨਾਂ 'ਤੇ ਇੱਕ ਸਟਾਂਪ ਲੈਣਾ ਪੈਂਦਾ ਹੈ। ਉਸ ਤੋਂ ਬਾਅਦ ਜੋ ਕੋਈ ਉਸ ਤੋਂ ਉੱਪਰ ਲਿਖਤ ਕੀਤੀ ਜਾਂਦੀ ਹੈ, ਉਸ ਨੂੰ ਨੋਟਰੀ ਅਟੈਸਟਡ ਕਰਵਾਉਣਾ ਹੁੰਦਾ ਹੈ ਜਾਂ ਫਿਰ ਤਹਿਸੀਲਦਾਰ ਸਾਹਿਬ ਤੋਂ ਜਿਹੜਾ ਉਹ ਅਟੈਸਟਡ ਹੋਣਾ ਚਾਹੀਦਾ ਹੈਗਾ। ਸੋ ਸਧਾਰਨ ਵਰਾਸਤ ਦੇ ਲਈ ਸਾਨੂੰ ਕੀ ਕਰਨਾ ਹੋਵੇਗਾ? ਕੋਈ ਵੀ ਕੁਦਰਤੀ ਵਾਰਸ ਜਿਹੜਾ ਆਪਣਾ ਸੈਲਫ ਡਿਕਲੇਰੇਸ਼ਨ ਜਾਂ ਐਫੀਡੇਵਿਟ ਤਿਆਰ ਕਰਵਾਏਗਾ, ਜਿਸ ਦੇ ਵਿੱਚ ਉਹਨਾਂ ਨੇ ਦੱਸਣਾ ਹੁੰਦਾ ਹੈ ਕਿ ਜੋ ਜਿਸ ਵਿਅਕਤੀ ਦੀ ਮੌਤ ਹੋਈ ਹੈ, ਉਸ ਦਾ ਉਸ ਨਾਲ ਕੀ ਰਿਸ਼ਤਾ ਸੀਗਾ, ਉਸ ਦੀ ਡੈਥ ਕਿੰਨੀ ਤਰੀਕ ਨੂੰ ਹੋਈ ਹੈ ਅਤੇ ਉਸ ਦੇ ਇਹ ਇਹ ਜਿਹੜੇ ਜਿੰਦਾ ਵਾਰਸ ਨੇ, ਇਹ ਵਾਰਸ ਉਹਦੇ ਪਹਿਲਾਂ ਮੌਤ ਹੋਈ ਜਾਂ ਬਾਅਦ 'ਚ ਹੋਈ ਹੈ, ਇਹ ਸਾਰਾ ਕੁਛ ਉਹਨਾਂ ਨੇ ਉਸ ਦੇ ਵਿੱਚ ਮੈਂਸ਼ਨ ਕਰਨਾ ਹੁੰਦਾ। ਉਸ ਤੋਂ ਬਾਅਦ ਵੇਰਵਾ ਦੇਣਾ ਹੁੰਦਾ ਹੈ ਕਿ ਮਰਨ ਵਾਲੇ ਵਿਅਕਤੀ ਨੇ ਕੋਈ ਵਸੀਅਤ ਕਰਵਾਈ ਹੈ ਜਾਂ ਨਹੀਂ ਕਰਵਾਈ ਹੈ। ਜੇ ਕਰਵਾਈ ਹੈ ਤਾਂ ਉਸ ਦਾ ਨੰਬਰ ਦੇਣਾ ਹੁੰਦਾ ਵਸੀਅਤ ਦਾ, ਕਿਸ ਦੇ ਹੱਕ ਵਿੱਚ ਕਰਵਾਈ ਹੈ, ਕਿਸ ਜ਼ਮੀਨ ਦੀ, ਕਿੰਨੀ ਜ਼ਮੀਨ ਦੀ ਕਰਾਈ ਹੈ, ਠੀਕ ਹੈ। ਟੋਟਲ ਜਾਣਕਾਰੀ ਇਸ ਵਿੱਚ ਦੇਣੀ ਪੈਂਦੀ ਹੈ। ਇਸ ਤੋਂ ਇਲਾਵਾ ਉਸ ਪਿੰਡ ਦੇ ਨੰਬਰਦਾਰ ਵੱਲੋਂ ਇੱਕ ਸੇਮ ਪ੍ਰੋਸੈਸ ਕਰਨਾ ਪੈਂਦਾ ਹੈ, ਬਿਆਨ ਹਲਫੀਆ ਜਾਂ ਸੈਲਫ ਡਿਕਲੇਰੇਸ਼ਨ ਦੇਣਾ ਪੈਂਦਾ ਹੈ, ਜਿਸ ਦੇ ਵਿੱਚ ਉਹ ਦੱਸਦਾ ਹੈ ਕਿ ਇਸ ਵਿਅਕਤੀ ਦੇ ਵੱਲੋਂ ਜੋ ਸੈਲਫ ਡਿਕਲੇਰੇਸ਼ਨ ਦਿੱਤਾ ਗਿਆ ਹੈ, ਜੋ ਮਰਨ ਵਾਲੇ ਵਿਅਕਤੀ ਸੀ ਉਸ ਨੂੰ ਜਾਣਦਾ ਹੈ ਅਤੇ ਉਸਦੇ ਇਹੀ ਵਾਰਸ ਨੇ, ਇਸ ਦੇ ਵਿੱਚ ਕੋਈ ਵੀ ਕੁਦਰਤੀ ਵਾਰਸ ਨਹੀਂ ਛੱਡਿਆ ਗਿਆ ਹੈ। ਇਹ ਜ਼ਿੰਮੇਵਾਰੀ ਨੰਬਰਦਾਰ ਦੀ ਹੁੰਦੀ ਹੈ ਕਿ ਕੋਈ ਵੀ ਵਾਰਸ ਜਾਣ ਬੁੱਝ ਕੇ ਕਿਸੇ ਦਾ ਹਿੱਸਾ ਨਾ ਛੱਡਿਆ ਜਾਵੇ, ਸਾਰਿਆਂ ਮਰਨ ਵਾਲੇ ਦੇ ਜਿਹੜੇ ਜੋ ਵੀ ਵਾਰਸ ਨੇ ਸਾਰਿਆਂ ਦੇ ਨਾਂ ਬਰਾਬਰ ਹਿੱਸਾ ਚੜ੍ਹੇ। ਜੇਕਰ ਸਧਾਰਨ ਵਰਾਸਤ ਹੈ, ਵਸੀਅਤ ਨਹੀਂ ਕਰਾਈ ਹੋਈ, ਤਾਂ ਇਹ ਜ਼ਿੰਮੇਵਾਰੀ ਜਿਹੜੀ ਨੰਬਰਦਾਰ ਦੀ ਹੁੰਦੀ ਹੈ। ਕਈ ਹਾਲਾਤਾਂ ਵਿੱਚ ਲੋਕ ਧੋਖੇਧੜੀ ਦੇ ਨਾਲ ਜੋ ਕਿਸੇ ਵਿਅਕਤੀ ਦੀਆਂ ਕੁੜੀਆਂ ਹੁੰਦੀਆਂ ਨੇ, ਉਹਨਾਂ ਦਾ ਹਿੱਸਾ ਛੱਡ ਦਿੰਦੇ ਆ, ਲੜਕੇ ਦਾ ਹਿੱਸਾ ਛੱਡ ਦਿੱਤਾ ਜਾਂਦਾ ਹੈ ਜਾਂ ਉਹਨਾਂ ਦਾ ਨਾਮ ਨਹੀਂ ਲਿਖਿਆ ਜਾਂਦਾ, ਅਤੇ ਇਸ ਤਰ੍ਹਾਂ ਜਿਹੜਾ ਉਹ ਸਾਰੇ ਦੇ ਸਾਰਾ ਜਿਹੜਾ ਕਾਨੂੰਨੀ ਕਾਰਵਾਈ ਹੈ ਉਹ ਬਰਾਬਰ ਨੰਬਰਦਾਰ 'ਤੇ ਵੀ ਹੁੰਦੀ ਹੈ, ਕਿਉਂਕਿ ਉਸਨੇ ਵਾਰਸ ਤਸਦੀਕ ਕਰਨੇ ਹੁੰਦੇ ਨੇ। ਇਸੇ ਤਰ੍ਹਾਂ ਹੀ ਰਜਿਸਟਰਡ ਵਸੀਅਤ ਰਾਹੀਂ ਕੋਈ ਵਰਾਸਤ ਚੜਾਉਂਦਾ ਹੈ ਤਾਂ ਉਹ ਸਿੰਪਲ ਪ੍ਰੋਸੈਸ ਹੈ, ਰਜਿਸਟਰਡ ਵਸੀਅਤ ਦੇ ਮੁਤਾਬਕ ਚੜ੍ਹ ਜਾਂਦੀ, ਜੋ ਕੁਛ ਉਸ ਵਿੱਚ ਲਿਖਿਆ ਹੁੰਦਾ ਹੈ ਵਾਰਸ ਉਸ ਵਿੱਚ ਵੀ ਸਾਰੇ ਸ਼ੋਅ ਕਰ ਰਹੇ ਹੁੰਦੇ ਨੇ। ਕੁਰਸੀਨਾਮਾ ਬਣਾਇਆ ਜਾਂਦਾ ਹੈ ਜਿਸ ਵਿੱਚ ਉਹਦੇ ਵਾਰਸ ਦਿਖਾਏ ਜਾਂਦੇ ਨੇ ਅਤੇ ਨੰਬਰਦਾਰ ਵੱਲੋਂ ਵੀ ਇਸ ਵਿੱਚ ਗਵਾਹੀ ਦਿੱਤੀ ਜਾਂਦੀ ਹੈ। ਸੇਮ ਪ੍ਰੋਸੈਸ ਹੀ ਖਾਨਗੀ ਵਸੀਅਤ ਦਾ ਹੈ। ਤਿੰਨਾਂ ਦੇ ਵਿੱਚ ਕੀ ਫਰਕ ਹੈ ਕਿ ਜਿਹੜੀ ਖਾਨਗੀ ਵਸੀਅਤ ਹੈ ਉਸ ਦੇ ਵਿੱਚ ਜ਼ਿਆਦਾ ਜਿਹੜਾ ਐਫਰਟ ਲੱਗਦਾ ਹੈ ਵਰਾਸਤ ਚੜ੍ਹਾਉਣ 'ਤੇ, ਕਿਉਂਕਿ ਇਸ ਤਰ੍ਹਾਂ ਦੀ ਵਸੀਅਤ ਆਮ ਤੌਰ 'ਤੇ ਜਾਅਲੀ ਵੀ ਤਿਆਰ ਕੀਤੀਆਂ ਜਾਂਦੀਆਂ ਨੇ। ਮੌਤ ਤੋਂ ਬਾਅਦ ਜਿਹੜੇ ਕਿਸੇ ਵਿਅਕਤੀ ਦੇ ਕੁਦਰਤੀ ਵਾਰਸ ਹੁੰਦੇ ਨੇ, ਆਮ ਤੌਰ 'ਤੇ ਜੋ ਲੜਕੇ ਹੁੰਦੇ ਨੇ, ਲੜਕਿਆਂ ਨੂੰ ਛੱਡ ਦਿੰਦੇ ਨੇ ਅਤੇ ਜਾਅਲੀ ਵਸੀਅਤ ਤਿਆਰ ਕਰਕੇ ਵਿਰਾਸਤ ਚੜਾਉਣ ਦੀ ਕੋਸ਼ਿਸ਼ ਕਰਦੇ ਨੇ, ਤਾਂ ਉਸ ਰਿਕਾਰਡ ਨੂੰ ਵੈਰੀਫਾਈ ਕਰਨ ਲਈ ਬਹੁਤ ਜ਼ਿਆਦਾ ਮੁਸ਼ੱਕਤ ਕਰਨੀ ਪੈਂਦੀ ਹੈ, ਸਾਰੇ ਵਾਰਸਾਂ ਦੇ ਬਿਆਨ ਲਏ ਜਾਂਦੇ ਨੇ। ਅਤੇ ਰਜਿਸਟਰਡ ਵਸੀਅਤ ਇੱਕ ਵਧੀਆ ਪ੍ਰੋਸੈਸ ਹੈ, ਕਿਉਂਕਿ ਤਹਿਸੀਲਦਾਰ ਦੁਆਰਾ ਹੁੰਦੀ ਹੈ, ਜੈਨੂਅਨ ਹੁੰਦੀ ਹੈ ਅਤੇ ਸਹੀ ਮੰਨੀ ਜਾਂਦੀ ਹੈ। ਇਸ ਤੋਂ ਇਲਾਵਾ ਸਧਾਰਨ ਵਿਰਾਸਤ ਦੇ ਵਿੱਚ ਵੀ ਥੋੜ੍ਹਾ ਜਿਹੜਾ ਵਾਰਸਾਂ ਦੇ ਬਿਆਨ ਲਏ ਜਾ ਸਕਦੇ ਸਾਰਿਆਂ ਦੇ, ਕਿਉਂਕਿ ਉਸ ਵਿੱਚ ਡਰ ਹੁੰਦਾ ਕਿ ਕਿਸੇ ਵਾਰਸ ਨੂੰ ਛੱਡਿਆ ਤਾਂ ਨਹੀਂ ਗਿਆ। ਸੋ ਇਸੇ ਤਰ੍ਹਾਂ ਇਹ ਤਿੰਨੇ ਤਰ੍ਹਾਂ ਦੀਆਂ ਵਿਰਾਸਤਾਂ ਜਿਹੜਾ ਤੁਸੀਂ ਚੜਵਾ ਸਕਦੇ ਹੋ ਕਿਸੇ ਵਿਅਕਤੀ ਦੀ ਮੌਤ ਤੋਂ ਬਾਅਦ। ਡਾਕੂਮੈਂਟ ਕੀ ਕੀ ਲੱਗਦੇ ਕਿਸੇ, ਉਹ ਤੁਹਾਨੂੰ ਮੈਂ ਦੱਸ ਦਿੱਤਾ ਕਿ ਅਲੱਗ-ਅਲੱਗ ਤਹਿਸੀਲਾਂ ਦਾ ਅਲੱਗ-ਅਲੱਗ ਪ੍ਰੋਸੈਸ ਹੈ।
ਇਸ ਦੇ ਵਿੱਚ ਆਮ ਤੌਰ 'ਤੇ ਜੇਕਰ ਮੈਂ ਤੁਹਾਨੂੰ ਕਾਮਨ ਜਿਹਾ ਪ੍ਰੋਸੈਸ ਦੱਸਾਂ ਤਾਂ ਸਾਰੇ ਕੁਦਰਤੀ ਵਾਰਸਾਂ ਦੇ ਆਧਾਰ ਕਾਰਡ ਹੋ ਗਏ, ਡੈਥ ਸਰਟੀਫਿਕੇਟ ਹੋ ਗਿਆ ਜਿਸ ਵਿਅਕਤੀ ਦੀ ਵਰਾਸਤ ਚੜ੍ਹਾਈ ਜਾ ਰਹੀ ਹੈ, ਜਾਂ ਫਿਰ ਜਿਸ ਵਿਅਕਤੀ ਦੀ ਮੌਤ ਹੋਈ ਇਸ ਦੇ ਜਿਹੜੇ ਵੀ ਵਾਰਸ ਜਿੰਦਾ ਨੇ ਉਹਨਾਂ ਦੇ ਆਧਾਰ ਕਾਰਡ ਹੋ ਗਏ, ਜੋ ਜਿੰਦਾ ਨਹੀਂ ਹਨ, ਪਹਿਲਾਂ ਜਾਂ ਬਾਅਦ ਵਿੱਚ ਮੌਤ ਹੋ ਚੁੱਕੀ ਹੈ, ਉਹਨਾਂ ਦੇ ਪ੍ਰੂਫ ਦੇ ਤੌਰ 'ਤੇ ਉਹਨਾਂ ਦੇ ਵੀ ਡੈਥ ਸਰਟੀਫਿਕੇਟ ਮੰਗੇ ਜਾ ਸਕਦੇ ਨੇ। ਇਸ ਤੋਂ ਇਲਾਵਾ ਜਿਹੜਾ ਨੰਬਰਦਾਰ ਵੱਲੋਂ ਐਫੀਡੈਵਿਟ ਜਾਂ ਸੈਲਫ ਡਿਕਲੇਰੇਸ਼ਨ ਹੋ ਗਿਆ ਅਤੇ ਉਹਨਾਂ ਦਾ ID card ਹੋ ਗਿਆ। ਅਤੇ ਜੇਕਰ ਰਜਿਸਟਰਡ ਵਸੀਅਤ ਰਾਹੀਂ ਆ ਤਾਂ ਵਸੀਅਤ ਦੀ ਫੋਟੋ ਕਾਪੀ, ਖਾਨਗੀ ਵਸੀਅਤ, ਖਾਨਗੀ ਵਸੀਅਤ ਦੀ ਫੋਟੋ ਕਾਪੀ, ਖਾਨਗੀ ਵਸੀਅਤ ਦੇ ਵਿੱਚ ਜੋ ਵੀ ਮੌਕੇ 'ਤੇ ਉਸ ਦੇ ਗਵਾਹ ਹੋਣਗੇ, ਨੰਬਰਦਾਰ ਜਾਂ ਨੰਬਰਦਾਰ ਤੋਂ ਬਿਨਾਂ ਜੋ ਵੀ ਐਕਸਟਰਾ ਗਵਾਹ ਹੋਵੇਗਾ, ਉਹਨਾਂ ਦੇ ਵੱਲੋਂ ਵੀ ਜਿਹੜਾ ਅਸਟਾਮ ਉੱਪਰ ਲਿਖ ਕੇ ਲਿਆ ਜਾ ਸਕਦਾ ਹੈ ਬਿਆਨ ਹਲਫੀਆ ਉਸ ਖਾਨਗੀ ਵਸੀਅਤ ਦੇ ਸੰਬੰਧੀ ਵੀ ਇਹ ਜੈਨੂਅਨ ਹੈ, ਇਹ ਸਹੀ ਲਿਖੀ ਗਈ ਹੈ, ਪਹਿਲਾਂ ਲਿਖੀ ਗਈ ਹੈ ਮੌਤ ਤੋਂ। ਤਾਂ ਉਸੇ ਤਰ੍ਹਾਂ ਜਿਹੜੇ ਤੁਸੀਂ ਵਰਾਸਤ ਚੜ੍ਹਾ ਸਕਦੇ ਹੋ। ਬਾਕੀ ਤੁਸੀਂ ਡਿਟੇਲ ਵਿੱਚ ਵੀਡੀਓ ਦੇਖਣਾ ਚਾਹੁੰਦੇ ਹੋ, ਡਾਕੂਮੈਂਟ ਕਿਵੇਂ ਤਿਆਰ ਕੀਤੇ ਜਾਂਦੇ ਨੇ, ਤੁਸੀਂ ਪੁਰਾਣੀ ਵੀਡੀਓ ਦੇਖ ਸਕਦੇ ਹੋ। ਮੈਂ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੇਵਾਂਗਾ, ਹੇਠਾਂ ਤੁਸੀਂ ਵੀਡੀਓ ਦੇ ਲਿੰਕ ਵਿੱਚ ਦੇਖ ਸਕਦੇ ਹੋ। ਜੇਕਰ ਤੁਸੀਂ ਵਰਾਸਤ ਦੇ ਨਾਲ ਸੰਬੰਧਿਤ ਵਿਸ਼ੇ ਉੱਪਰ ਹੋਰ ਡਿਟੇਲ ਦੇ ਵਿੱਚ ਜਾਣਨਾ ਚਾਹੁੰਦੇ ਹੋ ਤਾਂ ਕਮੈਂਟ ਜ਼ਰੂਰ ਕਰਿਓ, ਇਸ ਦੇ ਉੱਪਰ ਆਪਾਂ ਹੋਰ ਡਿਟੇਲ ਦੇ ਵਿੱਚ ਵੀਡੀਓ ਬਣਾ ਦੇਵਾਂਗੇ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਸ਼ੁਕਰੀਆ। ਮਿਲਦੇ ਹਾਂ ਕਿਸੇ ਹੋਰ ਟੌਪਿਕ ਦੇ ਉੱਤੇ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।